ਸਵੇਰ ਤੋਂ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਾਰਿਸ਼ ਨੇ ਪਾਣੀ ਜਲ ਥਲ ਕਰ ਦਿੱਤਾ ਪੂਰੇ ਸ਼ਹਿਰ ਦੇ ਵਿੱਚ। ਅਸੀਂ ਇਸ ਵੇਲੇ ਹੈਰੀਟੇਜ ਸਟਰੀਟ ਦੇ ਵਿੱਚ ਖੜੇ ਹਾਂ। ਜਿਹੜਾ ਹੈਰੀਟੇਜ ਸਟਰੀਟ ਹੈ, ਇਸ ਸਟਰੀਟ ਨੂੰ ਅਕਾਲੀ ਭਾਜਪਾ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਬਣਾਇਆ ਗਿਆ ਸੀਗਾ ਔਰ ਕਿਉਂਕਿ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਨੂੰ ਪੂਰੀ ਤਰ੍ਹਾਂ ਸੌਂਦਰੀ ਹੈ ਕਿ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕੀਤਾ ਗਿਆ ਸੀ, ਸੁੰਦਰ ਬਣਾਇਆ ਗਿਆ ਸੀਗਾ ਔਰ ਇੱਥੇ ਇਸ ਰਸਤੇ ਦੇ ਵਿੱਚ ਮੌਜੂਦ ਦੁਕਾਨਦਾਰ ਔਰ ਲੋਕੀ ਜਿਹੜੇ ਜਿਨ੍ਹਾਂ ਦੇ ਘਰ ਸਨ ਜਾਂ ਜਿਹੜੇ ਇੱਥੇ ਫੜੀਆਂ ਰੇਹੜੀਆਂ ਲਗਾਉਂਦੇ ਸਨ, ਉਹਨਾਂ ਨੂੰ ਇੱਥੋਂ ਹਟਾਇਆ ਗਿਆ ਸੀਗਾ ਤੇ ਇਸ ਇਲਾਕੇ ਨੂੰ ਪੂਰੀ ਤਰ੍ਹਾਂ ਖੂਬਸੂਰਤ ਬਣਾਇਆ ਗਿਆ ਸੀਗਾ। ਪਰ ਉਸ ਦੇ ਬਾਵਜੂਦ ਵੀ ਛੋਟੀ ਜਿਹੀ ਬਾਰਿਸ਼ ਹੋ ਜਾਏ ਤੇ ਇਸ ਏਰੀਏ ਦੇ ਵਿੱਚ ਪਾਣੀ ਪਾਣੀ ਖੜਾ ਹੋ ਜਾਂਦਾ ਹੈ ਔਰ ਇੱਥੇ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਦੋ ਚਾਰ ਹੋਣਾ ਪੈਂਦਾ ਹੈ ਇਸ ਪਾਣੀ ਦੇ ਨਾਲ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਅੱਜ ਜਿਹੜੀ ਸਵੇਰੇ ਬਾਰਿਸ਼ ਹੋਈ ਹੈ, ਹੁਣ ਬਾਰਿਸ਼ ਤੋਂ ਬਾਅਦ ਜਿਹੜੇ ਇੱਥੇ ਪ੍ਰਾਈਵੇਟ ਡਿਊਟੀ ਤੇ ਨੇ, ਉਹ ਪਾਣੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਹੁਣ, ਕਿਉਂਕਿ ਬਾਰਿਸ਼ ਅੱਜ ਹੀ ਨਹੀਂ ਹੋਈ ਹੈ, ਬਾਰਿਸ਼ ਕਾਫੀ ਦੇਰ ਤੋਂ ਹੋ ਰਹੀ ਹੈ। ਮੌਨਸੂਨ ਵੀ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਹੁਣ ਗਟਰਾਂ ਦੇ ਉੱਤੋਂ ਕੂੜਾ ਕਰਕਟ ਹਟਾਇਆ ਜਾ ਰਿਹਾ ਹੈ, ਕਿਉਂਕਿ ਪਹਿਲੇ ਤਾਂ ਇਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ ਕਿ ਇਸ ਦੀ ਸਫਾਈ ਕੀਤੀ ਜਾਏ। ਹਾਲਾਂਕਿ ਸਫਾਈ ਕਰਮਚਾਰੀ ਵੀ ਇੱਥੇ ਮੌਜੂਦ ਨੇ। ਸਪੈਸ਼ਲ ਇਸ ਏਰੀਏ ਦੇ ਵਿੱਚ, ਇਸ ਸਟਰੀਟ ਦੇ ਵਿੱਚ ਡਸਟਬਿਨ ਲਗਾਏ ਗਏ ਨੇ ਤਾਂ ਜੋ ਲੋਕੀ ਆਪਣਾ ਕੂੜਾ ਜਿਹੜਾ ਹੈ ਇੱਧਰ ਉੱਧਰ ਨਾ ਸੁੱਟਣਗੇ, ਡਸਟਬਿਨ 'ਚ ਪਾਉਣਗੇ। ਪਰ ਉਸ ਦੇ ਬਾਵਜੂਦ ਵੀ ਕੋਈ ਸਫਾਈ ਦਾ ਇੱਥੇ ਇੰਤਜ਼ਾਮ ਨਾ ਹੋਣਾ ਇਹ ਸਾਹਮਣੇ ਤੁਹਾਨੂੰ ਦਿਖਾਉਂਦਾ ਹੈ ਕਿ ਇਸ ਏਰੀਏ ਨੂੰ ਜਿੱਥੇ ਕਰੋੜਾਂ ਅਰਬਾਂ ਰੁਪਏ ਲਗਾ ਕੇ ਇਸ ਨੂੰ ਸੁੰਦਰ ਬਣਾਇਆ ਗਿਆ ਸੀਗਾ ਔਰ ਇੱਥੋਂ ਜਿਹੜੇ ਲੋਕ ਸਨ, ਜਿਹੜੇ ਲੋਕ ਇੱਥੇ ਕੰਮ ਕਰਦੇ ਸਨ, ਜਿਹੜੇ ਲੋਕ ਰਹਿੰਦੇ ਸਨ, ਜਿਹੜੇ ਉਹਨਾਂ ਨੂੰ ਇੱਥੋਂ ਹਟਾਇਆ ਗਿਆ ਸੀਗਾ। ਇੱਥੇ ਇੱਕ ਸਕੂਲ ਵੀ ਹੋਇਆ ਕਰਦਾ ਸੀਗਾ, ਸਾਰਾਗੜ੍ਹੀ ਸਕੂਲ ਹੁੰਦਾ ਸੀਗਾ, ਉਸ ਨੂੰ ਹਟਾਇਆ ਗਿਆ ਸੀਗਾ ਤਾਂ ਜੋ ਇਸ ਏਰੀਏ, ਇਸ ਰਸਤੇ ਨੂੰ ਚੌੜਾ ਕੀਤਾ ਜਾਵੇ, ਤਾਂ ਜੋ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ ਉਹ ਇਸ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਣ। ਸੋ ਕੁੱਲ ਮਿਲਾ ਕੇ ਅਸੀਂ ਇਸ ਵੇਲੇ ਹੈਰੀਟੇਜ ਸਟਰੀਟ ਦੇ ਵਿੱਚ ਖੜ੍ਹੇ ਹਾਂ। ਟਾਊਨ ਹਾਲ ਦੀ ਇਮਾਰਤ ਜੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੰਗਰੇਜ਼ਾਂ ਦੇ ਜ਼ਮਾਨੇ ਦਾ ਇਹ ਟਾਊਨ ਹਾਲ ਹੈ, ਜਿਸ ਨੂੰ ਹੁਣ ਇਹ ਬਿਲਡਿੰਗ ਤਾਂ ਇੱਥੋਂ ਚੇਂਜ ਹੋ ਗਈ ਹੈ, ਸਰਕਾਰੀ ਬਿਲਡਿੰਗ ਤਾਂ ਹੁਣ ਰਣਜੀਤ ਐਵਨਿਊ ਦੇ ਵਿੱਚ ਚਲੇ ਗਈ ਹੈ, ਪਰ ਇਹ ਬਿਲਡਿੰਗ ਹੁਣ ਇੱਕ ਟੂਰਿਸਟ ਸਪੋਟ ਲਈ, ਚਾਏ ਕੌਫੀ ਲਈ ਜਿਹੜੇ ਦੁਕਾਨਾਂ ਨੇ, ਜਿਹੜੇ ਹੋਟਲਸ ਨੇ, ਉਹ ਬਣਾਏ ਗਏ ਨੇ। ਮਿਊਜ਼ੀਅਮ ਵੀ ਹੈ, ਪਾਰਟੀਸ਼ਨ ਮਿਊਜ਼ੀਅਮ ਵੀ ਹੈ ਇਸੇ ਸਥਾਨ ਦੇ ਵਿੱਚ। ਇਹ ਅਸੀਂ ਭਰਾਵਾਂ ਦਾ ਢਾਬਾ ਇੱਧਰਲੀ ਸਾਈਡ ਦੇ, ਪਰ ਇਹ ਜਿਹੜਾ ਰਸਤਾ ਹੈਗਾ ਹੈ, ਇੱਥੋਂ ਹੀ ਹੋ ਕੇ ਸ਼੍ਰੀ ਹਰਿਮੰਦਰ ਸਾਹਿਬ ਤੱਕ ਜਾਇਆ ਜਾਂਦਾ ਹੈ ਔਰ ਸ਼ਰਧਾਲੂ ਜਿਹੜੇ ਦੂਰ ਦੁਰਾਡੇ ਤੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਨੇ, ਦੇਸ਼ ਤੋਂ ਆਉਂਦੇ ਨੇ, ਵਿਦੇਸ਼ ਤੋਂ ਆਉਂਦੇ ਨੇ, ਉਹਨਾਂ ਨੂੰ ਇਸੇ ਇਸੇ ਰਸਤੇ ਤੋਂ ਹੋ ਕੇ ਜਾਣਾ ਪੈਂਦਾ ਹੈ। ਸੋ ਤਸਵੀਰਾਂ ਤੁਹਾਨੂੰ ਸਾਫ਼ ਬਿਆਨ ਕਰਦੀਆਂ ਨੇ ਕਿ ਇਸ ਰਸਤੇ ਦੇ ਵਿੱਚ ਹਾਲਾਤ ਕੀ ਨੇ ਜਦੋਂ ਮਾੜੀ ਕੁ ਜਿੰਨੀ ਬਾਰਿਸ਼ ਹੋ ਜਾਂਦੀ ਹੈ ਔਰ ਲੋਕਾਂ ਨੂੰ ਇੱਥੋਂ ਨਿਕਲਣਾ ਵੀ ਜਿਹੜਾ ਹੈ ਉਹ ਮੁਸ਼ਕਲ ਹੁੰਦਾ ਹੈ। ਸਾਰਾਗੜ੍ਹੀ ਸਰਾਂ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸਾਰੀ ਗਈ ਸੀਗੀ ਔਰ ਇਸ ਸਰਾਂ ਤੋਂ ਇਹ ਬਿਲਕੁਲ ਬਾਹਰ ਦੇਖੋ ਕਿਤਨਾ ਪਾਣੀ ਖੜਾ ਹੈ, ਕਿਉਂਕਿ ਅੱਜ ਸਵੇਰ ਤੋਂ ਹੀ ਜਿਹੜੀ ਬਾਰਿਸ਼ ਹੋਈ ਹੈ, 1 ਘੰਟੇ ਦੇ ਬਾਅਦ ਬੜੀ ਤੇਜ਼ ਬਾਰਿਸ਼ ਸੀਗੀ ਔਰ ਉਸ ਬਾਰਿਸ਼ ਨੇ ਦਿਖਾ ਦਿੱਤਾ ਕਿ ਇਸ ਰਸਤੇ ਦੇ ਵਿੱਚ ਪਾਣੀ ਪਾਣੀ ਹੋ ਗਿਆ ਹੈ। ਸੋ ਅਸੀਂ ਗੱਲ ਇੱਥੋਂ ਦੇ ਲੋਕਾਂ ਨਾਲ, ਸਥਾਨਕ ਲੋਕਾਂ ਨਾਲ ਵੀ ਕਰਾਂਗੇ ਕਿ ਇੱਥੋਂ ਦੇ ਹਾਲਾਤਾਂ ਦੇ ਵਿੱਚ ਕੌਣ ਜ਼ਿੰਮੇਵਾਰ ਹੈ। ਲੋਕ ਦੱਸਣਗੇ ਕਿ ਵੀ ਕੀ ਇਸ ਦੇ ਵਿੱਚ ਕੀ ਕਮਜ਼ੋਰੀ ਰਹੀ ਹੈ, ਕੀ ਕਮੀ ਰਹੀ ਹੈ ਸਰਕਾਰ ਵੱਲੋਂ। ਸੋ ਕੁੱਲ ਮਿਲਾ ਕੇ ਹੈਰੀਟੇਜ ਸਟਰੀਟ ਦੇ ਵਿੱਚ ਇਹ ਅੱਜ ਪਹਿਲਾ ਮਾਮਲਾ ਨਹੀਂ ਹੈ ਕਿ ਇਸ ਸਟਰੀਟ ਦੇ ਵਿੱਚ ਜਾਂ ਬਰਸਾਤ ਤੋਂ ਬਾਅਦ ਪਾਣੀ ਖੜਾ ਹੁੰਦਾ ਹੈ। ਪਾਣੀ ਜਦੋਂ ਵੀ ਕੋਈ ਬਾਰਿਸ਼ ਹੋ ਜਾਏ, ਹਲਕੀ ਜਿਹੀ ਬਾਰਿਸ਼ ਵੀ ਹੁੰਦੀ ਹੈ, ਤਾਂ ਇਹ ਏਰੀਆ ਪਾਣੀ ਨਾਲ ਭਰ ਜਾਂਦਾ ਹੈ ਔਰ ਸ਼ਰਧਾਲੂਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸ਼ਰਧਾਲੂ ਇੱਥੋਂ ਨਿਕਲਣਾ ਮੁਸ਼ਕਲ ਹੁੰਦਾ ਹੈ, ਦੂਰ ਦੁਰਾਡੇ ਤੋਂ ਪਹੁੰਚਦੇ ਨੇ। ਸੋ ਸਰ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇੱਥੇ ਪਾਣੀ ਪਾਣੀ ਖੜਾ ਹੈ ਤੇ ਕਿੰਨੀ ਪਰੇਸ਼ਾਨੀ ਆਉਂਦੀ ਹੈ ਇਹਨੂੰ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸ਼ਰਧਾਲੂਆਂ ਨੂੰ ਵੀ ਬੜੀ ਪਰੇਸ਼ਾਨੀ ਆਉਂਦੀ ਹੈ, ਜਿਹੜੇ ਲੰਘਣ ਵਾਲੇ ਉਹਨਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ। ਇਹਨਾਂ ਨੂੰ ਚਾਹੀਦਾ ਵੀ ਇੱਕਦਮ ਕੋਈ ਨਾ ਸਿਸਟਮ ਇਹੋ ਜਿਹਾ ਹੋਵੇ, ਉਧਰੋਂ ਪਾਣੀ ਆਵੇ, ਉਧਰੋਂ ਨਾਲ ਹੀ ਨਿਕਲ ਜਾਵੇ।
ਨਹੀਂ, ਦੇਖੋ, ਪਾਣੀ ਵਾਲਾ ਸਿਸਟਮ ਚਲੋ ਜਿਸ ਤਰ੍ਹਾਂ ਬਾਰਿਸ਼ ਆ ਜਾਂਦੀ ਹੈ ਇੱਕਦਮ ਐਡੀ ਜਲਦੀ ਬਾਰਿਸ਼ ਦੇ ਪਾਣੀ ਜਾਂ ਖੜਾ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਵੀ ਵੇਖਦੇ ਹਾਂ ਕਿ ਹੁਣ ਬਾਰਿਸ਼ ਬੰਦ ਹੋਈ ਨੂੰ ਵੀ 1.5-2 ਘੰਟੇ ਹੋ ਗਏ ਨੇ।
ਹਾਂਜੀ, 2-3 ਘੰਟੇ ਹੋ ਗਏ ਬੰਦ ਹੋਏ ਨੂੰ, ਪਰ ਹੁਣ ਤੱਕ ਤੇ ਪਾਣੀ ਨਿਕਲ ਜਾਣਾ ਚਾਹੀਦਾ ਸੀ, ਤੇ ਨਹੀਂ ਨਿਕਲਦਿਆ। ਤੇ ਇਹਦਾ ਮਤਲਬ ਹੈ ਵੀ ਕਾਰਪੋਰੇਸ਼ਨ ਵਾਲਿਆਂ ਨੂੰ ਚਾਹੀਦਾ ਵੀ ਇਹਦਾ ਕੋਈ ਨਾ ਕੋਈ ਪ੍ਰਬੰਧ ਕਰਨ ਵੀ ਜਿਹਦੇ ਨਾਲ ਸ਼ਰਧਾਲੂ ਨੂੰ ਕੋਈ ਪ੍ਰੋਬਲਮ ਨਾ ਆਵੇ, ਅੰਮ੍ਰਿਤਸਰ ਦੇ ਲੋਕਾਂ ਨੂੰ ਪ੍ਰੋਬਲਮ ਨਾ ਕੋਈ ਆਵੇ। ਪਰ ਇੱਕੋ ਹੀ ਇਹੋ ਹੀ ਹੱਲ ਹੈਗਾ ਵੀ ਕਾਰਪੋਰੇਸ਼ਨ ਅੱਗੇ ਰਿਕੁਐਸਟ ਕਰ ਸਕਦੇ ਆ ਵੀ ਤੁਸੀਂ ਇਹਨੂੰ ਕੰਮ ਨੂੰ ਕਰੋ।
ਪਰ ਜਦੋਂ ਬਿਲਕੁਲ ਬਿਲਕੁਲ, ਅਕਾਲੀ ਸਰਕਾਰ ਨੇ ਇਸ ਏਰੀਏ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਇਆ ਸੀਗਾ। ਇਸ ਏਰੀਏ ਸਟਰੀਟ ਨੂੰ ਜਿਹੜੀ ਇਹ ਰਸਤਾ ਜਿਹੜਾ ਜਾਂਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਮੰਦਰ ਸਾਹਿਬ, ਜਲਿਆਂਵਾਲੇ ਬਾਗ ਨੂੰ ਇਹ ਰਸਤਾ ਜਾਂਦਾ ਹੈ, ਉਸ ਨੂੰ ਚੌੜਾ ਕੀਤਾ ਗਿਆ ਸੀਗਾ। ਉਸ ਰਸਤੇ ਦੇ ਵਿੱਚ ਮੌਜੂਦ ਜਿਹੜੇ ਲੋਕ ਸਨ, ਜਿਹੜੇ ਦੁਕਾਨਦਾਰ ਜਿਹੜੇ ਰਹਿੰਦੇ ਸਨ, ਉਹਨਾਂ ਨੂੰ ਹਟਾਇਆ ਗਿਆ ਸੀਗਾ। ਉਹਦੇ ਵਪਾਰਿਕ ਸਥਾਨ ਜਿਹੜੇ ਸੀਗੇ, ਉਹਨਾਂ ਨੂੰ ਸ਼ਿਫਟ ਕੀਤਾ ਗਿਆ ਸੀਗਾ ਔਰ ਇਸ ਏਰੀਏ ਦੇ ਵਿੱਚ ਇਸ ਨੂੰ ਸੁੰਦਰ ਬਣਾਇਆ ਗਿਆ ਸੀਗਾ। ਪਰ ਉਸ ਵੇਲੇ ਵੀ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਕਿ ਬਾਰਿਸ਼ ਦਾ ਪਾਣੀ, ਬਾਰਿਸ਼ ਜਦੋਂ ਹੋਏਗੀ, ਉਹਦਾ ਪਾਣੀ ਵੀ ਖੜਾ ਹੋ ਜਾਏਗਾ ਔਰ ਜਿਸ ਦਾ ਅਸਰ ਜਿਹੜਾ ਹੈ ਸ਼ਰਧਾਲੂਆਂ ਤੇ ਵੇਖਿਆ ਜਾਏਗਾ। ਸੋ ਕੁੱਲ ਮਿਲਾ ਕੇ ਹੈਰੀਟੇਜ ਸਟਰੀਟ ਦੇ ਵਿੱਚ ਅੱਜ ਸਵੇਰ ਤੋਂ ਜਿਹੜੀ ਬਾਰਿਸ਼ ਹੋਈ ਹੈ, ਤਕਰੀਬਨ ਬਾਰਿਸ਼ 2 ਘੰਟੇ ਬਾਰਿਸ਼ ਹੋਈ ਹੈ। 2 ਘੰਟੇ ਦਾ ਅਸਰ ਇੰਨਾ ਹੈ ਕਿ ਪੂਰੀ ਹੈਰੀਟੇਜ ਸਟਰੀਟ ਭਰ ਗਈ ਹੈ ਔਰ ਜਿਹੜੇ ਸ਼ਰਧਾਲੂ ਇਸ ਸਟਰੀਟ ਦੇ ਵਿੱਚੋਂ ਲੰਘ ਕੇ, ਨਿਕਲ ਕੇ ਸ਼੍ਰੀ ਹਰਮੰਦਰ ਸਾਹਿਬ ਲਈ ਜਾਣਾ ਚਾਹੁੰਦੇ ਆ, ਉਹਨਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ, ਬਹੁਤ ਮੁਸ਼ਕਲ ਪੇਸ਼ ਆ ਰਹੀ ਹੈ ਕਿ ਉਹਨਾਂ ਨੂੰ ਪਾਣੀ ਦੇ ਵਿੱਚੋਂ ਨਿਕਲ ਕੇ ਜਾਣਾ ਪੈ ਰਿਹਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।